ਨਵੀਂ ਸਿੱਖਿਆ ਨੀਤੀ 'ਚ ਦਰਜ ਆ ਕਿ ਕੁੱਲ ਕਾਲਜਾਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਤੁਹਾਡੀ ਘਟ ਜਾਣੀ, ਕਿ ਸਿੱਖਿਆ ਸਟੇਟ ਦਾ ਫਰਜ਼ ਆ, ਜ਼ਿੰਮੇਵਾਰੀ ਸੀ, ਤੇ ਉਹਦੇ ਲਈ ਹੀ ਅਸੀਂ ਟੈਕਸ ਲੈਂਦੇ ਹਾਂ।
ਜ਼ਿੰਮੇਵਾਰੀ ਸੀ ਇੱਕ।
ਹੋਰ ਸਰਕਾਰ ਆਪਾਂ ਕਾਹਦੇ ਲਈ ਚੁਣਨੀ ਹੈ? ਹੋਰ ਭਗਵੰਤ ਮਾਨ ਤੋਂ ਮੱਕੀ 'ਚ ਗੋਡੀ ਥੋੜ੍ਹਾ ਪਵਾਉਣੀ ਆਪਾਂ। ਉੱਚ ਸਿੱਖਿਆ 'ਚ 10,000 ਕਰੋੜ ਰੁਪਈਆ ਘਟਾ ਦਿੱਤਾ ਹੈਗਾ। UGC ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦਾ ਬਜਟ 6409 ਕਰੋੜ ਤੋਂ ਘਟਾ ਕੇ 2500 ਕਰੋੜ ਕਰ ਦਿੱਤਾ, 60% ਦੀ ਕਟੌਤੀ ਆ। ਤਾਂ ਨਵੀਂ ਸਿੱਖਿਆ ਨੀਤੀ ਜਿਹਦੇ ਬਾਰੇ ਪੰਜਾਬੀ ਜਿਹੜੇ ਹੈਗੇ ਆ ਚੇਤਨ ਨਹੀਂ ਹੈਗੇ, ਇਹ ਕਹਿਣ ਨੂੰ ਖੁਦ ਮੁਖਤਿਆਰੀ ਹੈ, ਅਸਲ 'ਚ ਇਹ ਸਿੱਖਿਆ ਦਾ ਨਿੱਜੀਕਰਨ। ਸਿਲੇਬਸ ਹੈ ਵੀ ਉਹ ਕਾਲਜ ਤੈਅ ਕਰੂਗਾ, ਕਾਲਜ ਦੇ ਵਿੱਚ ਪੇਪਰ ਕਾਲਜ ਖੁਦ ਲਊਗਾ, ਕਾਲਜ ਦੇ ਸਰਟੀਫਿਕੇਟ ਖੁਦ ਛਾਪੂਗਾ, ਕਾਲਜ ਦੀ ਡਿਗਰੀ ਖੁਦ ਅਵਾਰਡ ਕਰੂਗਾ, ਕਾਲਜ ਦੀਆਂ ਭਰਤੀਆਂ ਖੁਦ ਦੇਖੂਗਾ, ਕਾਲਜ ਦੀ ਫੀਸ ਦਾ ਸਟਰਕਚਰ ਖੁਦ ਕਰੂਗਾ। ਨਵੀਂ ਸਿੱਖਿਆ ਨੀਤੀ ਹੈ, ਇਹ ਕਰਜ਼ੇ ਦੇਣ ਦੀ ਗੱਲ ਕਰਦੀ ਹੈ, ਗ੍ਰਾਂਟਾਂ ਦੇਣ ਦੀ ਗੱਲ ਨਹੀਂ। ਉਹ ਕਹਿੰਦੇ ਆ ਨਾ ਕਿ ਤੁਹਾਨੂੰ ਆਟੋਨਮੀ ਹੈ, ਖੁਦ ਮੁਖਤਿਆਰੀ ਹੈ, ਇਹ ਸਿਰਫ ਗੱਲਾਂ ਵਾਸਤੇ ਖੁਦ ਮੁਖਤਿਆਰੀ ਹੈ, ਅਸਲੀ ਖੁਦ ਮੁਖਤਿਆਰੀ ਨਹੀਂ ਹੈਗੀ। ਤੁਹਾਨੂੰ ਸਿਲੇਬਸ ਵੀ ਉਹੋ ਜਿਹਾ ਮਿਲਣਾ ਜਿਹੜਾ ਝੂਠਾ ਹੋਊਗਾ। ਪੰਜਾਬ ਸਰਕਾਰ ਸਿੱਖਿਆ ਤੇ ਕੋਈ ਫੈਸਲਾ ਕਰ ਹੀ ਨਹੀਂ ਸਕਦੀ, ਸਾਰੀ ਸਿੱਖਿਆ ਨੀਤੀ ਸੈਂਟਰ ਦੇ ਅਧੀਨ ਆ। ਇਹ ਜਿਹੜੇ ਕੇ ਕੇ ਯਾਦਵ ਵਰਗੇ ਨੇ, ਹਰਜੋਤ ਬੈਂਸ ਵਰਗੀ ਨੇ, ਜਿਹੜੀ ਹਾਕਮ ਜਮਾਤ ਬੈਠੀ ਆ, ਇਹਨਾਂ ਨੇ ਤੁਹਾਡੀ ਸਿੱਖਿਆ ਤੋਂ ਕੁਛ ਨਹੀਂ ਲੈਣਾ ਦੇਣਾ। ਹੁਣ ਤਾਂ ਪੰਜਾਬ ਦੀਆਂ 10 ਯੂਨੀਵਰਸਿਟੀਆਂ ਕੋਲੇ ਵੀਸੀ ਨਹੀਂ ਹੈ। ਸਾਡੇ ਲਈ ਬਣਦੀ ਸਿੱਖਿਆ ਜਾਇਜ਼ ਉਹ ਆ ਜਿਹੜੀ ਲੋਕਾਂ ਲਈ ਠੀਕ ਰਹੂਗੀ, ਉਹ ਹੈਗੀ ਆ ਡੀਸੈਂਟਰਲਾਈਜ਼ਡ, ਵਿਕੇਂਦਰੀਕਰਨ, ਖਿਲਰੀ ਹੋਈ ਸੰਸਥਾਵਾਂ ਦੀ ਚੇਨ ਜਿਹੜੀ ਸਾਡੇ ਪਿੰਡਾਂ ਦੇ ਨੇੜੇ। ਭੂਤ ਅਧਿਆਪਕ, ਝੂਠਾ ਸਿਲੇਬਸ, ਨਕਲੀ ਵਿਦਿਆਰਥੀ, ਡਿਗਰੀ ਹੈ ਸਰਟੀਫਾਈਡ, ਇਹ ਸਾਡੀ ਸਿੱਖਿਆ ਦੀ ਹੋਣੀ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਜਵਾਨੀ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਨੌਜਵਾਨ ਕਿਹੜੇ ਰਾਹ ਪੈ ਰਹੇ ਆ। ਪੰਜਾਬ ਦੇ ਨੌਜਵਾਨਾਂ ਬਾਰੇ ਕਿਹਾ ਜਾਂਦਾ ਕਿ ਨਸ਼ਿਆਂ ਵੱਲ ਨੂੰ ਜਾ ਰਹੇ ਆ, ਪ੍ਰਵਾਸ ਹੋ ਰਿਹਾ, ਵੱਡੀਆਂ ਸਮੱਸਿਆਵਾਂ ਨੇ। ਇਹਨਾਂ ਸਮੱਸਿਆਵਾਂ ਦੇ ਪਿੱਛੇ ਇੱਕ ਕਾਰਨ ਇਹ ਵੀ ਆ ਕਿ ਨੌਜਵਾਨਾਂ ਕੋਲੇ ਵਧੀਆ ਸਿੱਖਿਆ ਨਹੀਂ ਹੈ। ਖਾਸ ਕਰਕੇ ਉਚੇਰੀ ਸਿੱਖਿਆ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਦੀ ਹਾਲਤ ਕੋਈ ਬਹੁਤ ਹੀ ਚੰਗੀ ਨਹੀਂ ਹੈ। ਸਾਡੇ ਦੇਸ਼ ਦੇ ਵਿੱਚ ਕਾਲਜ ਖਾਲੀ ਹੋ ਰਹੇ ਨੇ, ਪ੍ਰੋਫੈਸਰਾਂ ਦੀ ਭਰਤੀ ਨਹੀਂ ਹੋ ਰਹੀ ਹੈ। ਤੇ ਜਿਹੜੀ ਸਿੱਖਿਆ ਦੇ ਵਿੱਚ ਗੁਣਵੱਤਾ ਦੀ ਵੀ ਗੱਲ ਕਰ ਲਈਏ ਆਪਾਂ, BA, MA ਜਾਂ ਹੋਰ ਕੋਰਸ ਕਰਕੇ ਉਹ ਵਿਦਿਆਰਥੀ ਉਹ ਗੁਣਵੱਤਾ ਹਾਸਲ ਨਹੀਂ ਕਰ ਪਾ ਰਹੇ ਤੇ ਸਾਰੀਆਂ ਸਮੱਸਿਆਵਾਂ ਨੇ, ਸਰਕਾਰਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਿਛਲੇ ਸਮੇਂ 'ਚ ਨਵੀਂ ਸਿੱਖਿਆ ਨੀਤੀ ਬਣੀ ਸੀ, ਉਹਦੇ ਵਿੱਚੋਂ ਹੁਣ ਕੁਝ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ UGC ਨੇ ਕਿਹਾ ਕਿ ਇਹਨਾਂ ਨੂੰ ਆਟੋਨੋਮਸ ਕਰਨਾ, ਖੁਦ ਮੁਖਤਿਆਰੀ ਦੇ ਦੇਣੀ ਆ। ਸੁਣਨ 'ਚ ਬੜਾ ਵਧੀਆ ਲੱਗਦਾ, ਕਿੰਨੀ ਕੁ ਚੰਗੀ ਹੈ ਖੁਦ ਮੁਖਤਿਆਰੀ? ਇਹ ਨਵੀਂ ਸਿੱਖਿਆ ਨੀਤੀ ਜਿਹੜੀ ਲਾਗੂ ਹੋ ਰਹੀ ਹੈ ਲਗਾਤਾਰ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਉਚੇਰੀ ਸਿੱਖਿਆ ਦੇ ਵਿੱਚ, ਇਹਦੇ ਕੀ ਅਸਰ ਹੋਣ ਵਾਲੇ ਨੇ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ amandeep singh ਖਿਓਵਾਲੀ ਜੀ ਨੇ, punjab students union ਦੇ ਜਨਰਲ ਸਕੱਤਰ ਨੇ, ਰਿਸਰਚ ਸਕਾਲਰ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਬਾਈ ਜੀ ਲਗਾਤਾਰ ਉਚੇਰੀ ਸਿੱਖਿਆ ਤੇ ਗੱਲਬਾਤ ਕਰਦੇ ਰਹਿੰਦੇ ਹਾਂ।
ਹਾਂਜੀ
ਇੱਕ ਨਵੀਂ ਗੱਲ ਆਈ ਆ, ਖਬਰ ਲੱਗਦੀ ਆ ਅਖਬਾਰਾਂ ਦੇ ਵਿੱਚ ਕਿ UGC ਕਹਿ ਰਹੀ ਆ ਕਿ ਪੰਜਾਬ ਦੇ ਜਿਹੜੇ 8 ਸਰਕਾਰੀ ਕਾਲਜ ਨੇ, ਜਿਹਦੇ ਵਿੱਚ ਕਿ ਪਟਿਆਲੇ ਦੇ ਕਾਲਜ ਨੇ, ਮਹਿੰਦਰਾ ਕਾਲਜ ਹੈ, ਮਲੇਰਕੋਟਲਾ ਕਾਲਜ ਹੈ, ਹੁਸ਼ਿਆਰਪੁਰ ਕਾਲਜ ਹੈ, 8 ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰੀ ਦੇ ਦੇਣੀ ਹੈ।
ਹਾਂਜੀ। ਹੂੰ। ਹਾਂਜੀ।
ਇਹ ਖੁਦ ਮੁਖਤਿਆਰੀ ਤੋਂ ਕੀ ਭਾਵ ਹੈ?
ਹੂੰ ਹੂੰ।
UGC ਕੀ ਕਹਿਣਾ ਚਾਹੁੰਦੇ ਜਦੋਂ ਕਹਿੰਦੀ ਹੈ ਕਿ 8 ਕਾਲਜਾਂ ਨੂੰ ਖੁਦ ਮੁਖਤਿਆਰੀ ਦੇਣੀ ਹੈ?
ਤੇ ਇਹਦਾ ਸਿੱਧਾ ਮਤਲਬ ਇਹ ਹੈ ਕਿ ਇਹ ਜਿਹੜੇ ਕਾਲਜ ਨੇ, ਇਹ ਹੁਣ ਇਸ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਵੇਂ ਇਹਦੇ ਅੰਡਰ ਜਿਹੜੇ ਵੱਡੇ ਸਰਕਾਰੀ ਕਾਲਜ ਚੱਲਦੇ ਆ, ਉਹਨਾਂ ਨੂੰ ਇੰਡੀਪੈਂਡੈਂਟ ਕਰ ਦੇਣਾ, ਯੂਨੀਵਰਸਿਟੀ ਨਾਲੋਂ ਤੋੜ ਦੇਣਾ, ਉਹਨਾਂ ਦੀ ਐਫੀਲੀਏਸ਼ਨ ਹੈ ਜਿਹੜੀ ਉਹ ਇੱਧਰੋਂ ਨਿਕਲ ਜਾਣੀ ਹੈ।
ਹੂੰ ਹੂੰ
ਪਹਿਲਾਂ ਵੀ ਪੰਜਾਬ ਦੇ ਵਿੱਚ ਖੁਦ ਮੁਖਤਿਆਰ ਕਾਲਜ ਹੈਗੇ ਆ, SGPC ਦੇ ਕੁਝ ਕਾਲਜ ਹੈਗੇ ਆ, ਹੋਰ ਕਾਲਜ ਹੈਗੇ ਆ, ਪਰ ਇਹ ਸਰਕਾਰੀ ਕਾਲਜ ਨੇ ਜਿਨ੍ਹਾਂ 'ਚ ਚੰਗੇ ਕਾਲਜ ਨੇ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਵਿਦਿਆਰਥੀ ਪੜ੍ਹਦੇ ਆ।
ਹੂੰ ਹੂੰ
ਹੁਣ ਇਸ ਮਸਲੇ ਦਾ ਦੇਖੋ ਤੁਸੀਂ, ਇੰਟਰਸਟਿੰਗ ਗੱਲ ਸਮਝ ਗਏ ਆਪਾਂ ਥੋੜ੍ਹੀ। ਹਰਜੋਤ ਬੈਂਸ ਦੀ ਸਟੇਟਮੈਂਟ ਨਹੀਂ ਹੈ, ਕੇ ਕੇ ਯਾਦਵ ਦੀ ਸਟੇਟਮੈਂਟ ਆ, ਜਿਹੜੇ ਉੱਚ ਸਿੱਖਿਆ ਦੇ ਸੈਕਟਰੀਏਟ ਨੇ।
ਜਿਹੜੇ ਕਿ ਸਕੱਤਰ ਨੇ। ਹੂੰ
ਹੁਣ ਕਦੇ ਵੀ ਤੁਸੀਂ ਹਰਜੋਤ ਬੈਂਸ ਦੀ ਸਿੱਖਿਆ ਦੇ ਪ੍ਰਤੀ ਸੰਜੀਦਗੀ ਵਾਲੀ ਜਾਂ ਆਮ ਆਦਮੀ ਪਾਰਟੀ ਕ੍ਰਾਂਤੀ ਵਾਲੇ ਜਿਹੜੇ ਹੈਗੇ ਆ, ਸਿੱਖਿਆ ਕ੍ਰਾਂਤੀ ਵਾਲੇ, ਇਹਨਾਂ ਦੀ ਕੋਈ ਢੰਗ ਸਿਰ ਦੀ ਕੋਈ ਨਹੀਂ ਸਟੇਟਮੈਂਟ ਸੁਣੋਗੇ ਤੁਸੀਂ। ਹੁਣ ਤਾਂ ਇਹਨਾਂ ਦਾ ਪਿੱਛੇ ਜੇ ਜਿਹੜਾ 500 ਕਰੋੜ ਰੁਪਇਆ ਸਕੂਲਾਂ ਦਾ, ਉਹ ਵੀ ਬ੍ਰੇਕ ਕੀਤਾ ਕੇਂਦਰ ਸਰਕਾਰ ਨੇ। ਹੁਣ ਮਸਲਾ ਕੀ ਆ ਕਿ ਇਹ ਨਵੀਂ ਸਿੱਖਿਆ ਨੀਤੀ ਦਾ ਤੈਅ ਕੀਤਾ ਹੋਇਆ ਪ੍ਰੋਗਰਾਮ ਹੈ, ਉਹ ਨੀਤੀ ਦਾ ਹਿੱਸਾ ਕਿ ਇਹ ਜਿਹੜੇ ਕਾਲਜ ਹੈ ਕੱਟੇ ਜਾਣੇ ਆ। ਹੁਣ ਇਹਦੇ 'ਚ ਪਹਿਲੇ ਰਾਊਂਡ 'ਚ ਇਹਨਾਂ ਨੇ 8 ਕਾਲਜ ਲਏ ਆ ਜਿਹੜੇ ਖੁਦ ਮੁਖਤਿਆਰ ਹੋ ਜਾਣਗੇ। ਪਹਿਲਾਂ ਤਾਂ ਖੁਦ ਮੁਖਤਿਆਰੀ 'ਚ ਕੀ ਆਉਂਦਾ ਕੀ ਨਹੀਂ ਆਉਂਦਾ, ਥੋੜ੍ਹਾ ਜਿਹਾ ਇਹ ਦੇਖ ਲਓ ਕਿ ਕਾਲਜ ਦੇ ਵਿੱਚ ਜਿਹੜਾ ਸਿਲੇਬਸ ਹੈ ਵੀ ਉਹ ਕਾਲਜ ਤੈਅ ਕਰੂਗਾ, ਕਾਲਜ ਦੇ ਵਿੱਚ ਪੇਪਰ ਕਾਲਜ ਖੁਦ ਲਊਗਾ, ਕਾਲਜ ਦੇ ਸਰਟੀਫਿਕੇਟ ਖੁਦ ਛਾਪੂਗਾ, ਕਾਲਜ ਦੀ ਡਿਗਰੀ ਖੁਦ ਅਵਾਰਡ ਕਰੂਗਾ, ਕਾਲਜ ਦੀਆਂ ਭਰਤੀਆਂ ਖੁਦ ਦੇਖੂਗਾ, ਕਾਲਜ ਦੀ ਫੀਸ ਦਾ ਸਟਰਕਚਰ ਖੁਦ ਕਰੂਗਾ।
ਜੀ।
ਹੁਣ ਜਦੋਂ ਤੁਸੀਂ ਫੀਸ ਦਾ ਸਟਰਕਚਰ ਆ ਗਿਆ ਮਸਲਾ, ਤਾਂ ਨਾਲ ਅੱਜ ਜਿਹੜੀ ਇਹ ਚੀਜ਼ ਹੈਗੀ ਹੈ, ਤਾਂ ਨਵੀਂ ਸਿੱਖਿਆ ਨੀਤੀ ਜਿਹਦੇ ਬਾਰੇ ਪੰਜਾਬੀ ਜਿਹੜੇ ਹੈਗੇ ਆ ਚੇਤਨ ਨਹੀਂ ਹੈਗੇ, ਸਾਨੂੰ ਤੜਕ ਭੜਕ ਦੀਆਂ ਗੱਲਾਂ ਸੁਣ ਲੈਂਦੇ ਹਾਂ ਤੇ ਨਹੀਂ ਤਾਂ ਫਿਰ ਅੰਗੂਠਾ ਚੱਲਦਾ ਇੱਦਾਂ ਮੋਬਾਇਲ ਤੇ ਕਰਸਲ ਚੱਲਦਾ ਤੇ ਫਿਰ ਅਸੀਂ ਲੰਘਾ ਦਿੰਦੇ ਹਾਂ ਚੀਜ਼। ਪਰ ਇਹ ਚੀਜ਼ ਅਸੀਂ ਸੁਣੀਏ ਨਾ ਸੁਣੀਏ, ਪਰ ਇਹ ਚੀਜ਼ਾਂ ਨੇ ਸਾਡਾ ਆਉਣ ਵਾਲਾ ਸਮਾਂ ਜਿਹੜਾ ਨੁਕਸਾਨਦਾਇਕ ਆ। ਜੇ ਅਸੀਂ ਹੁਣ ਨਾ ਸੰਜੀਦਗੀ ਦਿਖਾਈ ਤਾਂ ਫਿਰ ਅਸੀਂ ਬਹੁਤ ਕੁਝ ਗਵਾ ਲਾਂਗੇ। ਇਹਦੇ 'ਚ ਕੀ ਹੋਣਾ, ਖੁਦ ਮੁਖਤਿਆਰੀ ਹੋਣਾ ਆਪਣੇ ਆਪ 'ਚ ਇੱਕ ਚੰਗੀ ਗੱਲ ਆ। ਪੰਜਾਬੀ ਅਸੀਂ ਕਹਿੰਦੇ ਆ ਕਿ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਆਟੋਨਮਸ ਬਾਡੀਜ਼ ਨੇ। ਹੁਣ ਹੈ ਕੀ ਹੈ ਮਸਲਾ ਇਹਦੇ ਪਿੱਛੇ? ਬੀਜੇਪੀ ਦਾ ਦੋ ਜਿਹੜੇ ਤੱਤ ਨੇ ਉਹ ਕਾਰਜ ਕਰਦੇ ਆ। ਪਹਿਲਾ ਉਹਨਾਂ ਦਾ ਹੈਗਾ, ਪਹਿਲਾ ਕਾਰਪੋਰੇਟ ਦਾ ਹਮਲਾ। ਉਹਦਾ ਇਹ ਹੈ ਕਿ ਜਿਹੜੀ ਸਿੱਖਿਆ ਹੈਗੀ ਹੈ ਇਹ ਵੱਡੇ ਇੱਕ ਥਾਂ ਤੇ ਸਾਨੂੰ ਕਸਟਮਰ ਮਿਲ ਜੇ, ਕਮੋਡਿਟੀ ਜਿੰਸ ਬਣ ਜੇ, ਵੀ ਸਾਨੂੰ ਕਸਟਮਰ ਚਾਹੀਦਾ ਤੇ ਅਸੀਂ ਕਿਉਂ ਲੋਕਾਂ ਤੱਕ ਸਿੱਖਿਆ ਲੈ ਕੇ ਜਾਈਏ, ਲੋਕ ਸਾਡੇ ਕੋਲੇ ਸਿੱਖਿਆ ਲੈਣ ਆਉਣ।
ਕਮੋਡਿਟੀ ਬਣ ਜੇ,
ਇਹ ਮੁੱਢਲੀ ਜਿਹੜੀ ਬੁਨਿਆਦੀ ਤਬਦੀਲੀ ਹੈ ਇਸ ਤਰਕ ਦੇ ਵਿੱਚ ਕਿ ਪਹਿਲਾਂ ਕੀ ਸੀ ਕਿ ਸਿੱਖਿਆ ਸਟੇਟ ਦਾ ਫਰਜ਼ ਆ, ਜ਼ਿੰਮੇਵਾਰੀ ਸੀ, ਤੇ ਉਹਦੇ ਲਈ ਹੀ ਅਸੀਂ ਟੈਕਸ ਲੈਂਦੇ ਹਾਂ।
ਜ਼ਿੰਮੇਵਾਰੀ ਸੀ ਇੱਕ,
ਹੋਰ ਸਰਕਾਰ ਆਪਾਂ ਕਾਹਦੇ ਲਈ ਚੁਣਨੀ ਹੈ? ਹੋਰ ਭਗਵੰਤ ਮਾਨ ਤੋਂ ਮੱਕੀ 'ਚ ਗੋਡੀ ਥੋੜ੍ਹਾ ਪਵਾਉਣੀ ਆਪਾਂ ਜਾਂ ਕੁਛ ਕੀ ਕਰਨਾ। ਅਸੀਂ ਸਰਕਾਰ ਇਸ ਲਈ ਚੁਣਦੇ ਹੁੰਦੇ ਹਾਂ ਕਿ ਸਰਕਾਰ ਸਾਨੂੰ ਸਿੱਖਿਆ, ਸਿਹਤ, ਰੁਜ਼ਗਾਰ, ਸਿਕਿਉਰਿਟੀ ਇਹ ਚੀਜ਼ਾਂ ਮੁਹੱਈਆ ਕਰਾਵੇ। ਹੁਣ ਉਹਦੇ 'ਚ ਕੀ ਹੈ ਕਿ ਇਹੀ ਉਹ ਕਰ ਨਹੀਂ ਰਹੇ। ਹੁਣ ਇਹਦੇ ਨਾਲ ਕੀ ਹੈਗਾ ਕਿ ਇੱਕ ਤਾਂ ਉਹਨਾਂ ਦਾ ਇਹ ਆਧਾਰ ਹੈ ਕਿ ਸਿੱਖਿਆ ਲੈਣ ਤੁਸੀਂ ਆਓ ਤੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਉਹਦੀ ਫੀਸ ਤਾਰੋ, ਵੀ ਇਹ ਖਰੀਦਣ ਵਾਲੀ ਚੀਜ਼ ਹੈ। ਦੂਜਾ ਤਰਕ ਹੈਗਾ ਅਕਹਿਰਾ, ਯਾਨੀ ਕਿ ਯੂਨਿਟਰੀ, ਅਖੰਡ। ਇਹਨਾਂ ਦੇ ਹਰ ਕੰਮ 'ਚ, ਹਰ ਦਲੀਲ 'ਚ ਅਖੰਡ ਸ਼ਬਦ ਆਉਂਦਾ, ਜਿਹਦੇ 'ਚ ਇਹ ਹੈ ਕਿ ਅਸੀਂ ਖਿਲਰੀ ਹੋਈ ਸਿੱਖਿਆ ਨਹੀਂ ਦੇਣੀ। ਉਹੀ ਇਹਨਾਂ 'ਚ ਕਾਮਨ ਹੋ ਜਾਂਦਾ ਕਿ ਅਖੰਡ ਭਾਰਤ। ਅਖੰਡ ਦਾ ਮਤਲਬ ਇਹ ਨਹੀਂ ਹੈਗਾ ਕਿ ਇੱਕ ਭਾਰਤ। ਅਖੰਡ ਦੇ ਨਾਲ ਜਦੋਂ RSS ਦੀ ਸੋਚ ਜੁੜ ਜਾਂਦੀ ਹੈ, BJP ਦੀ ਸੋਚ ਜੁੜ ਜਾਂਦੀ ਹੈ, ਤਾਂ ਉਸ ਅਖੰਡ ਦਾ ਮਤਲਬ ਹੈਗਾ ਇੱਕ ਵਿਚਾਰਧਾਰਾ। ਇਹਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਇੱਕ ਭਾਰਤ, ਅਸਲ 'ਚ ਇੱਕ ਵਿਚਾਰਧਾਰਾ ਜਿਹੜੀ ਮਨੂ ਸਮ੍ਰਿਤੀ ਦੇ ਵਿੱਚ ਪਈ ਹੈ। ਉਹਦੇ ਵਿੱਚੋਂ ਉਹ ਦੋ ਪਿੱਲਰਾਂ ਦੇ ਉੱਪਰ ਇਹਨਾਂ ਦੀ ਸੱਤਾ ਜਿਹੜੀ ਖੜੀ ਹੈ, ਉਹਦੇ 'ਚੋਂ ਇਹ ਜਿਹੜੇ ਸਿੱਖਿਆ ਨੀਤੀ ਬਣੀ, ਉਹਦਾ ਫੈਸਲਾ ਇਹ ਹੈਗਾ ਕਿ ਪਿੰਡਾਂ ਦੇ ਵਿੱਚ ਦੂਰ ਦਰਾਡੇ ਤੁਹਾਡੇ ਪਿੰਡਾਂ ਦੇ ਦੇਖੋ, ਹੋਣਾ ਇਹ ਚਾਹੀਦਾ ਕਿ ਕਾਲਜ ਪਿੰਡਾਂ ਦੇ ਨੇੜੇ ਹੋਣ, ਸਕੂਲ ਪਿੰਡਾਂ 'ਚ ਹੋਣ ਤੇ ਸਰਕਾਰੀ ਹੋਣ, ਐਜੂਕੇਸ਼ਨ ਫ੍ਰੀ ਹੋਵੇ ਤੇ ਉੱਥੇ ਲੋਕ ਪੜ੍ਹਨ, ਤੇ ਵੱਡੇ ਕਾਲਜ ਨੇ ਜਿਹੜੇ ਉਹ ਪਿੰਡਾਂ ਦੇ ਨੇੜੇ ਹੋਣ। ਹੁਣ ਇਹਦੇ 'ਚ ਇਹ ਹੋ ਰਿਹਾ ਹੈਗਾ ਕਿ ਯੂਨੀਵਰਸਿਟੀਆਂ ਨਾਲੋਂ ਤੋੜੋ, ਇਹਦੇ 'ਚ ਇਹਨਾਂ ਨੇ ਹੁਣ ਉਹ ਸਟਰਕਚਰਲ ਦੀ ਜਿਹੜੀ ਤਬਦੀਲੀ ਆ ਉਹ ਹੋਣੀ ਹੋਣੀ ਆ, ਜਿਹਦੇ 'ਚ ਇਹਨਾਂ ਨੂੰ ਖੁਦ ਮੁਖਤਿਆਰ ਕੀਤਾ। ਪਰ ਇਸ ਨੀਤੀ ਦੇ ਵਿੱਚ ਇੱਕ ਚੀਜ਼ ਜੁੜੀ ਹੋਈ ਆ, ਦੋ ਗੱਲਾਂ ਮਹੱਤਵਪੂਰਨ ਨੇ। ਇੱਕ, ਅਸੀਂ ਪੜ੍ਹਨਾ ਕੀ ਆ, ਸਿਲੇਬਸ ਨੈਸ਼ਨਲ ਕਰਿਕੂਲਮ ਫਰੇਮਵਰਕ 2023 ਉੱਪਰੋਂ ਬਣਿਆ ਹੋਇਆ। ਜਿਹੜਾ ਉਹ ਕਹਿੰਦੇ ਆ ਨਾ ਕਿ ਤੁਹਾਨੂੰ ਆਟੋਨਮੀ ਆ, ਖੁਦ ਮੁਖਤਿਆਰੀ ਹੈ, ਇਹ ਸਿਰਫ ਗੱਲਾਂ ਵਾਸਤੇ ਖੁਦ ਮੁਖਤਿਆਰੀ ਆ, ਅਸਲੀ ਖੁਦ ਮੁਖਤਿਆਰੀ ਨਹੀਂ ਹੈਗੀ। ਮੈਂ ਤੁਹਾਨੂੰ ਕਹਾਂ ਕਿ ਤੁਸੀਂ ਚੈਨਲ ਚਲਾਉਣਾ, ਕਿ ਤੁਸੀਂ ਖੁਦ ਮੁਖਤਿਆਰ ਹੋ, ਇੱਕ ਜਰਨਲਿਸਟ ਦੇ ਤੌਰ ਤੇ ਤੁਸੀਂ ਮੈਨੂੰ ਜੋ ਵੀ ਸਵਾਲ ਕਰਨਾ ਕਰ ਲਓ, ਪਰ ਮੈਂ ਜੇ ਤੁਹਾਨੂੰ ਇੱਕ ਲਿਖ ਕੇ ਫਰੇਮ ਬਣਾ ਕੇ ਦੇ ਦਾਂ ਕਿ ਠੀਕ ਆ, ਸਵਾਲ ਜਿਹੜੇ ਮਰਜ਼ੀ ਚੁਣ ਲਈ, ਪਰ ਇਸ ਫਰੇਮ ਤੋਂ ਬਾਹਰ ਨਹੀਂ ਹੋਣੇ ਚਾਹੀਦੇ।
ਫਿਰ ਖੁਦ ਮੁਖਤਿਆਰੀ ਕਾਹਦੀ ਹੋਈ?
ਹਾਂ, ਇਹ ਕਹਿਣ ਨੂੰ ਖੁਦ ਮੁਖਤਿਆਰੀ ਹੈ, ਅਸਲ 'ਚ ਇਹ ਸਿੱਖਿਆ ਦਾ ਨਿੱਜੀਕਰਨ।
ਕਿ ਉਹਦੇ 'ਚ ਨਵੀਂ ਸਿੱਖਿਆ ਨੀਤੀ 'ਚ ਇੱਕ ਚੀਜ਼ ਜੁੜੀ ਹੋਈ ਹੈ। ਹਲੇ ਉਹ ਇਹ ਨਹੀਂ ਦੱਸਣਗੇ, ਹਲੇ ਤਾਂ ਉਹਨਾਂ ਨੇ ਪ੍ਰਪੋਜ਼ਲ ਕਿਹਾ ਕਿ ਭੇਜੋ। ਨਾਲ ਇਹਦੇ ਇਹ ਵੀ ਹੈ ਨਵੀਂ ਸਿੱਖਿਆ ਨੀਤੀ 'ਚ ਕਿ ਕਾਲਜ ਆਪਦੇ ਸਾਧਨ ਆਪ ਜਟਾਉਣਗੇ ਤੇ ਉਹ ਕਰਜ਼ਾ ਲੈ ਸਕਦੇ ਆ, ਗ੍ਰਾਂਟ ਨਹੀਂ ਮਿਲਣੀ। ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਹ ਕਰਜ਼ੇ ਦੇਣ ਦੀ ਗੱਲ ਕਰਦੀ ਹੈ, ਗ੍ਰਾਂਟਾਂ ਦੇਣ ਦੀ ਗੱਲ ਨਹੀਂ।
ਤੇ university grants commission ਦੇ ਤਾਂ ਵਿੱਚ ਹੀ ਸ਼ਬਦ ਆ ਗ੍ਰਾਂਟ, ਤੇ ਉਹ ਕਹਿੰਦੇ ਅਸੀਂ ਗ੍ਰਾਂਟ ਨਹੀਂ ਦੇਣੀ, ਕਰਜ਼ਾ ਲਓ ਕਾਲਜ ਚਲਾਉਣ ਲਈ।
ਹਾਂਜੀ, ਦੇਖੋ ਉਹਦਾ ਤਾਂ ਇੱਕ ਸਿੱਧਾ ਜਿਹਾ ਹਿਸਾਬ ਹੈ। ਜਦੋਂ ਹੀ ਦੇਸ਼ 1947 'ਚ ਇੱਕ ਸੱਤਾ ਬਦਲਦੀ ਆ, ਉਸ ਤੋਂ ਬਾਅਦ ਅਸੀਂ ਆਪਣਾ ਸਟਰਕਚਰ ਬਣਾਉਣਾ ਤਾਂ ਸਭ ਤੋਂ ਪਹਿਲਿਆਂ ਚੋਂ ਅਸੀਂ UGC ਬਣਾਉਣੇ ਆ, university grants commission, ਜਿਹੜਾ ਗ੍ਰਾਂਟਸ ਦਿੰਦਾ, ਉਹਦੇ ਨਿਯਮ ਤੈਅ ਕਰਦਾ, ਉਹ ਸਾਰਾ ਸਿਸਟਮ ਹੈ, ਭਰਤੀਆਂ ਦੇ ਨਿਯਮ ਤੈਅ ਕਰਦਾ, ਪੜ੍ਹਾਉਣਾ ਕੀ ਹੈ, ਉਹਦਾ ਸਾਰਾ ਉਹ ਵਿਜ਼ਨ ਡਾਕੂਮੈਂਟ ਬਣਾਉਂਦਾ ਸੀ। ਹੁਣ BJP ਇਹ ਕਹਿ ਰਹੀ ਹੈ ਕਿ ਉਹਨਾਂ ਨੇ UGC ਨੂੰ ਬੰਦ, ਰੱਦ ਹੀ ਕਰ ਦੇਣਾ, ਉਹਨੂੰ ਸਕ੍ਰੈਪ ਕਰ ਦੇਣਾ। UGC ਤਾਂ ਰਹਿਣੀ ਨਹੀਂ, ਥੋੜ੍ਹਾ ਹੀ ਸਮਾਂ। ਇਹ ਤਾਂ ਬਹੁਮਤ ਦੀ ਸਰਕਾਰ ਨਹੀਂ ਆਈ, ਇਹਨਾਂ ਦਾ ਥੋੜ੍ਹਾ ਜਿਹਾ ਦਬਾਅ ਇੰਨਾ, ਜਿਹਦਾ ਅਸਰ ਬਜਟ 'ਚ ਵੀ ਦਿਖਿਆ ਕਿ ਬਿਹਾਰ ਨੂੰ ਹਜ਼ਾਰਾਂ ਕਰੋੜ ਰੁਪਈਆ, 60,000 ਕਰੋੜ, ਤੇ ਚੰਦਰ ਬਾਬੂ ਨਾਇਡੂ ਨੂੰ ਵੀ 26,000 ਕਰੋੜ, ਤੇ ਪੰਜਾਬ ਵਾਲਿਆਂ ਦੇ ਪੱਲੇ ਕੁਛ ਨਹੀਂ ਪਿਆ ਹੈਗਾ। ਪੰਜਾਬ ਦਾ ਤਾਂ ਸ਼ਬਦ ਤੱਕ ਨਹੀਂ ਬੋਲਿਆ ਗਿਆ ਉਹਦੇ 'ਚ।
ਬੋਲੇ ਨਹੀਂ।
ਤੇ ਇਸ ਦੀ ਸਿੱਖਿਆ ਦੀ ਜ਼ਿੰਮੇਵਾਰੀ ਕਿੱਥੋਂ ਲੈ ਲੈਣਗੇ? ਤੋ ਇਹ ਆ ਵੀ ਵਿਧਾਨ ਸਭਾ ਪੰਜਾਬ ਦੀ ਕਲਰਕੀ ਜੋਗੀ ਰਹਿ ਗਈ ਆ। ਤੇ ਇਸ ਲਈ ਇਹ ਜਿਹੜਾ ਫੈਸਲਾ ਹੈਗਾ, ਇਹ ਸਿੱਖਿਆ ਦੀ ਨੀਤੀਗਤ ਫੈਸਲਾ ਹੈ ਕਿ ਜਿਹਦੇ ਚੋਂ ਕਾਲਜ ਤੋੜਨੇ ਆ, ਤਿੰਨ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਬਣਨੀਆਂ। ਪਹਿਲੀ ਉਹ ਹੋਣੀ ਹੈ ਜਿਹਦੇ ਵਿੱਚ ਰਿਸਰਚ ਯੂਨੀਵਰਸਿਟੀ ਹੋਣੀ ਹੈ, ਉਹ ਜਿਹੜੀ ਵੱਡੀ ਯੂਨੀਵਰਸਿਟੀ ਹੋਣੀ ਹੈ। ਅਸਲ 'ਚ ਇਹ ਚਾਹੁੰਦੇ ਕੀ ਨੇ, ਇਹਦੇ 'ਚ ਚੀਜ਼ ਦੇਖੋ, RSS ਇਹ ਦਿਖਾ ਰਹੇ ਕਿ ਅਸੀਂ ਤਕਸ਼ਲਾ, ਨਲੰਦਾ ਵਰਗੀਆਂ ਵੱਡੀਆਂ ਯੂਨੀਵਰਸਿਟੀਆਂ ਬਣਾਉਣੀਆਂ, ਪਰ ਸਾਡੇ ਸਮੇਂ ਦੀ ਸਥਾਨਕ ਲੋੜਾਂ ਮੁਤਾਬਕ ਸਾਡੇ ਲਈ ਬਣਦੀ ਸਿੱਖਿਆ ਜਾਇਜ਼ ਉਹ ਆ ਜਿਹੜੀ ਲੋਕਾਂ ਲਈ ਠੀਕ ਰਹੂਗੀ, ਉਹ ਹੈਗੀ ਆ ਡੀਸੈਂਟਰਲਾਈਜ਼ਡ, ਵਿਕੇਂਦਰੀਕਰਨ, ਖਿਲਰੀ ਹੋਈ ਸੰਸਥਾਵਾਂ ਦੀ ਚੇਨ ਜਿਹੜੀ ਸਾਡੇ ਪਿੰਡਾਂ ਦੇ ਨੇੜੇ ਹੋਵੇ। ਸਾਡੇ ਦੂਜਾ, ਸਾਡੀ ਸਿੱਖਿਆ ਦੇ ਵਿੱਚ ਇੱਥੋਂ ਦੀ ਪੈਦਾਵਾਰ ਕੀ ਆ। ਸਾਡਾ ਖੇਤੀ ਆਧਾਰਿਤ ਸੂਬਾ ਹੈ। ਅੱਜ ਤੱਕ ਖੇਤੀਬਾੜੀ ਦੀ ਸਿੱਖਿਆ ਨੂੰ ਵੀ ਜਿਹੜੀ ਐਗਰੀਕਲਚਰ ਦੀ BSc ਠੀਕ ਆ, ਉਹ ਸਪੈਸੀਫਿਕ ਹੋ ਜਾਂਦੀ ਹੈ, ਪਰ ਆਮ ਸਾਰੇ ਵਿਦਿਆਰਥੀਆਂ ਨੂੰ ਸਿੱਖਿਆ ਦੇ ਵਿਸ਼ੇ ਨੂੰ ਵਾਧੂ ਵਿਸ਼ੇ 'ਚ ਖੇਤੀਬਾੜੀ ਦੇ ਨੂੰ ਉਹਨੂੰ ਨਹੀਂ ਲਿਆ ਗਿਆ। ਤਾਂ ਸਥਾਨਕ ਲੋੜਾਂ ਨਾਲ ਮਿਲੀ ਹੋਈ ਇਸ ਤਰ੍ਹਾਂ ਦੀ ਸਿੱਖਿਆ ਨੀਤੀ ਚਾਹੀਦੀ ਹੈ। ਤੋ ਇਹ ਜਿਹੜਾ ਹਲੇ ਤਾਂ ਪਹਿਲਾ ਹਮਲਾ।
ਉਹ ਜਿਹੋ ਜਿਹੇ ਸਬਜੈਕਟ ਨੇ ਜਿਹੜੇ ਬੜੇ ਇੰਪੋਰਟੈਂਟ ਨੇ ਪੰਜਾਬ ਵਾਸਤੇ, ਮੰਨ ਲਓ ਡਰੱਗ ਅਬਿਊਜ਼ ਸਬਜੈਕਟ ਆ, ਉਹ ਵਾਧੂ ਚ ਚਲਾ ਜਾਂਦਾ ਵੀ ਚੱਲ ਐਂ ਆਏ ਗਏ ਕਰਕੇ ਪੜ੍ਹਾ ਦਿੱਤਾ ਜਾਂਦਾ।
ਹਾਂਜੀ
ਜਾਂ ਐਗਰੀਕਲਚਰ ਆ, ਫਿਜ਼ੀਕਲ ਐਜੂਕੇਸ਼ਨ ਆ, ਐਨਵਾਇਰਮੈਂਟ ਦਾ ਪੇਪਰ ਲੈ ਲਓ, ਕਿੱਡੇ ਇੰਪੋਰਟੈਂਟ ਚੀਜ਼ਾਂ ਨੇ, ਪਰ ਬਹੁਤ ਮਤਲਬ ਕਿ ਹਲਕੇ ਵਿੱਚ ਉਹਨਾਂ ਨੂੰ ਪੜ੍ਹਾ ਕੇ ਤੇ ਬਸ।
ਬਿਲਕੁਲ। ਨਹੀਂ, ਮੈਂ ਤੁਹਾਨੂੰ ਦੇਖੋ, ਤੁਸੀਂ ਜ਼ਿਕਰ ਕਰ ਸ਼ੁਰੂ ਕੀਤਾ ਕਿ ਇੱਥੋਂ ਦੀ ਸਿੱਖਿਆ 'ਚ ਬੜੀ ਸਮੱਸਿਆ ਹੈ।
ਹੂੰ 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 ਹੂੰ
ਇੱਥੇ ਮੈਂ ਤੁਹਾਨੂੰ ਅੱਜ ਇੱਕ ਤੁਕਾਂਤ ਜਿਹੜੀ ਮੈਂ ਜ਼ਰੂਰ ਕਹਿਣਾ ਚਾਹਣਾ, ਜਦੋਂ ਤੁਸੀਂ ਸਿੱਖਿਆ ਦੇ ਸਾਰੇ ਢਾਂਚੇ ਦਾ ਅਧਿਐਨ ਕਰ ਲਓਗੇ, ਸੱਚਾਈ ਨਾਲ ਦੇਖੋਗੇ, ਇਹ ਜਿਹੜੇ ਕੇ ਕੇ ਯਾਦਵ ਵਰਗੇ ਨੇ, ਹਰਜੋਤ ਬੈਂਸ ਵਰਗੀ ਨੇ, ਜਿਹੜੀ ਹਾਕਮ ਜਮਾਤ ਬੈਠੀ ਆ, ਇਹਨਾਂ ਨੇ ਤੁਹਾਡੀ ਸਿੱਖਿਆ ਤੋਂ ਕੁਛ ਨਹੀਂ ਲੈਣਾ ਦੇਣਾ ਹੈਗਾ।
ਇਹ ਸਿਰਫ ਐਗਜ਼ੀਕਿਊਟ ਕਰਨ ਵਾਲੀ ਅਫਸਰਸ਼ਾਹੀ ਹੈ। ਸਿਆਸਤ ਦੇ ਵਿੱਚ ਬੈਠਿਆਂ ਕੋਲੇ ਕੋਈ ਵਿਜ਼ਨ ਨਹੀਂ ਹੈ, ਜੋ ਉੱਤੋਂ ਆ ਜਾਂਦਾ ਉਹਨਾਂ ਨੇ ਉਹ ਲਾਗੂ ਕਰਨਾ ਹੈਗਾ। ਹੁਣ ਤਾਂ ਪੰਜਾਬ ਦੀਆਂ 10 ਯੂਨੀਵਰਸਿਟੀਆਂ ਕੋਲੇ ਵੀਸੀ ਨਹੀਂ ਹੈ ਤੇ ਗਵਰਨਰ ਦਾ ਰੇੜਕਾ ਇਹ ਹੈਗਾ ਕਿ ਵੀਸੀ ਸਾਡੀ ਮਰਜ਼ੀ ਦਾ ਲਾਓ। ਪੰਜਾਬੀ ਯੂਨੀਵਰਸਿਟੀ ਦੇ ਕੇ ਕੇ ਯਾਦਵ ਜਿਹੜੇ ਵਾਈਸ ਚਾਂਸਲਰ ਨੂੰ 2 ਮਹੀਨਿਆਂ ਦੀ ਐਕਸਟੈਂਸ਼ਨ ਦਿੱਤੀ ਹੈ, ਤਾਂ ਇਹ ਕਾਹਦੇ ਲਈ ਰੋਕੀ ਹੋਈ ਆ? ਇੱਕ ਸਰਕਾਰ ਇੱਕ ਵਾਈਸ ਚਾਂਸਲਰ ਨਹੀਂ ਅਪੁਆਇੰਟ ਕਰ ਸਕਦੀ, ਇਸ ਲਈ ਰੋਕੀ ਹੈ ਕਿ ਬੀਜੇਪੀ ਵਾਲੇ ਕਹਿੰਦੇ ਆ ਸਾਡਾ ਬੰਦਾ ਲਾਉਣਾ, ਆਮ ਆਦਮੀ ਵਾਲੇ ਕਹਿੰਦੇ ਆ ਸਾਡਾ ਬੰਦਾ ਲਾਉਣਾ, ਪਰ ਕੋਈ ਵੀ ਇਹ ਨਹੀਂ ਕਹਿੰਦਾ ਇੱਕ ਵਧੀਆ ਅਕੈਡਮੀਸ਼ੀਅਨ, ਇੱਕ ਮੈਰਿਟ ਦਾ ਬੰਦਾ ਲਾਉਣਾ ਹੈਗਾ।
ਜਿਹੜਾ ਪੰਜਾਬ ਦੇ ਹੱਕਾਂ ਦੇ, ਪੰਜਾਬ ਦੇ ਵਿਦਿਆਰਥੀਆਂ ਲਈ ਕੰਮ ਕਰੇ।
ਹਾਂ, ਉਹਨਾਂ ਦਾ ਬਿਲਕੁਲ ਉਹਨਾਂ ਦਾ ਮੁੱਦਾ ਸਿਰਫ ਇਹ ਹੈ ਅਸੀਂ ਆਪਦੇ ਬੰਦੇ ਫਿੱਟ ਕਰਨੇ ਆ, ਇਹਨਾਂ ਦਾ ਇਹ ਅਸੀਂ ਆਪਦੇ ਬੰਦੇ ਫਿੱਟ ਕਰਨੇ ਆ। ਦੂਜਾ, ਇਸ ਟਾਈਮ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਪੂਰੇ ਭਾਰਤ 'ਚ, ਪਰ ਪੰਜਾਬ 'ਚ ਵੀ ਹੁਣ ਬੋਲਬਾਲਾ ਸਿਰੇ ਤੇ ਆ। ਇੱਕ ਚੀਜ਼ ਆ ਫੈਂਟਮ ਟੀਚਰ,
ਅੱਛਾ,
ਫੈਂਟਮ ਭੂਤ ਨੂੰ ਵੀ ਕਹਿ ਦਿੰਦੇ ਆ ਆਪਾਂ। ਮੈਂ ਕਹਿਣਾ ਪੰਜਾਬ 'ਚ ਭੂਤਾਂ ਦਾ ਬਹੁਤ ਵੱਡਾ ਹੁਣ ਜਿਹੜਾ ਭੂਤ ਅਧਿਆਪਕ ਹੈ, ਇਹਨਾਂ ਦੀ ਭੀੜ ਆ।
ਕਿਵੇਂ?
ਬੋਗਸ ਵਿਦਿਆਰਥੀ ਜਿਹਨੂੰ ਕਹਿ ਦਿੰਦੇ ਆ ਨਕਲੀ, ਇਹਨਾਂ ਦੀ ਵੀ ਹੁਣ ਪੂਰੀ ਦੀ ਪੂਰੀ ਇੱਕ ਵੱਡੀ ਮਾਰਕੀਟ ਆ। ਭੂਤ ਅਧਿਆਪਕ ਉਹਨੂੰ ਕਹਿੰਦੇ ਆ ਜਿਹੜਾ ਡੰਮੀ ਤੌਰ ਤੇ ਨੌਕਰੀ ਕਰਦਾ। ਕਾਲਜ ਨੇ ਪੰਜਾਬ 'ਚ, ਨਿੱਜੀ ਪ੍ਰਾਈਵੇਟ ਕਾਲਜ ਨੇ, ਉਹ ਕਹਿ ਦਿੰਦੇ ਆ ਕਿ ਸਰਟੀਫਿਕੇਟ ਦੇ ਜੋ, ਨੌਕਰੀ ਤੁਸੀਂ ਪ੍ਰੋਪਰ ਜੁਆਇਨ ਕਰੋ, ਤੁਹਾਨੂੰ ਇੰਨੇ ਪੈਸੇ ਦੇ ਦਿਆਂਗੇ, ਕਾਲਜ ਆਉਣ ਦੀ ਲੋੜ ਨਹੀਂ ਹੈਗੀ। ਉਹ ਕਾਲਜ ਚੱਲ ਰਿਹਾ, ਅਧਿਆਪਕ ਕੀ ਕਰਦਾ, ਉੱਥੇ ਕਾਗਜ਼ ਦੇ ਦਿੰਦਾ, ਜਿੱਦੇ ਇਨਸਪੈਕਸ਼ਨ ਆਉਣੀ ਹੈ ਉਸ ਦਿਨ ਉਹਨੂੰ ਬੁਲਾ ਲੈਂਦੇ ਆ ਤੇ ਉਹ ਸਾਰਾ ਕੁਝ ਦਿਖਾ ਦਿੱਤਾ ਜਾਂਦਾ, ਕਿਉਂਕਿ ਜਿਹੜੀ ਇਨਸਪੈਕਸ਼ਨ ਕਰਨ ਵਾਲੀ ਟੀਮ ਆ ਉਹ ਵੀ ਵਿਕੀ ਹੋਈ ਆ। ਤੇ ਵਿਦਿਆਰਥੀਆਂ ਨੂੰ ਇਹ ਕਿਹਾ ਜਾਂਦਾ, ਵਿਦਿਆਰਥੀਆਂ ਦਾ ਅੱਜ ਕੱਲ੍ਹ ਸਿੰਪਲ ਜਿਹਾ ਫੰਡਾ, ਨਾ ਉਹਨਾਂ ਨੇ ਗਿਆਨ ਤੋਂ ਕੁਝ ਲੈਣਾ, ਨਾ ਉਹਨਾਂ ਨੇ ਨੌਲੇਜ, ਕ੍ਰਿਟੀਕਲ ਥਿੰਕਿੰਗ, ਰੀਜ਼ਨਿੰਗ, ਇਹ ਸਾਰਾ ਕੱਖ ਨਹੀਂ ਚਾਹੀਦਾ ਉਹਨਾਂ ਨੂੰ। ਉਹਨਾਂ ਨੂੰ ਦੇਸ਼, ਕੌਮ, ਸਮਾਜ, ਇਹ ਚੀਜ਼ਾਂ ਨਾਲ ਉਹਨਾਂ ਨੂੰ ਤੋੜ ਦਿੱਤਾ ਗਿਆ। ਇਹਦੇ 'ਚ ਕਸੂਰ ਵਿਦਿਆਰਥੀਆਂ ਦਾ ਨਹੀਂ, ਵੱਡਿਆਂ ਦਾ ਹੀ ਆ। ਤੋੜ ਦਿੱਤਾ ਗਿਆ ਉਹਨਾਂ ਨੂੰ, ਦੋ ਚੀਜ਼ਾਂ ਸਿਖਾ ਦਿੱਤੀਆਂ ਗਈਆਂ, YouTube ਤੇ ਕਰੋ ਤਿਆਰੀ, ਇੰਟਰਨੈਟ ਚਾਹੀਦਾ, ਵਾਈਫਾਈ ਚਾਹੀਦਾ, ਇਹ ਬੈਠਣ ਨੂੰ ਤੁਹਾਨੂੰ ਇੱਕ ਕੰਫਰਟੇਬਲ ਜਗ੍ਹਾ ਚਾਹੀਦੀ ਹੈ, ਕਲਾਸ, ਟੀਚਰ, ਪੜ੍ਹਾਈ, ਗਿਆਨ, ਕਦਰਾਂ ਕੀਮਤਾਂ, ਦੇਸ਼, ਕੌਮ, ਇਹ ਕੁਛ ਨਹੀਂ ਚਾਹੀਦਾ ਉਹਨਾਂ ਨੂੰ। ਉਹ ਕਹਿੰਦੇ ਆ ਵੀ ਅਸੀਂ ਇਹ ਆ, ਉਹਨਾਂ ਦੇ ਦਾਖਲੇ ਉੱਥੇ ਆ,
ਸਿਰਫ ਡਿਗਰੀ ਚਾਹੀਦੀ ਹੈ ਬਸ।
ਡਿਗਰੀ ਉਹਨਾਂ ਦੇ ਦਾਖਲੇ ਕਾਲਜਾਂ 'ਚ ਆ, ਜਿਹੜੇ ਬੋਗਸ ਨੇ, ਜਿਹੜੇ ਡੰਮੀ ਨੇ ਦਾਖਲੇ, ਉਹ ਨਾ ਉਹ ਜਾਂਦੇ ਆ ਉੱਥੇ ਪੜ੍ਹਨ, ਨਾ ਪੜ੍ਹਾਉਣ ਵਾਲੇ ਜਾਂਦੇ ਆ, ਪਰ ਕਾਲਜ ਚੱਲਦਾ, ਸਰਟੀਫਿਕੇਟ ਅਸਲੀ ਆ। ਇਹ ਜਿਹੜੀ ਫੈਂਟਮ ਸਿੱਖਿਆ ਜਿਹੜੀ ਹੈਗੀ, ਇਹ ਪੰਜਾਬ 'ਚ ਧੜਾ ਧੜ ਹੋ ਰਿਹਾ।
ਇਹ ਪੰਜਾਬ 'ਚ ਹੋ ਰਿਹਾ।
ਪੰਜਾਬ ਦੇ ਜਿੰਨੇ ਨਿੱਜੀ ਕਾਲਜ ਨੇ, ਅੱਜ ਤੱਕ ਸਿੱਖਿਆ ਦੀ ਕ੍ਰਾਂਤੀ ਵਾਲੇ ਇਹ ਕਿੱਥੇ ਨੇ? ਜੇ ਇਹ ਇਹਨਾਂ ਦੇ ਕੋਲੇ ਆਪਦੇ ਪੱਲੇ ਕੁਝ ਨਹੀਂ ਹੈ, ਇਹ ਕਿਸੇ ਸੰਜੀਦਗੀ ਨਾਲ ਕਿਸੇ ਧਿਰ ਨਾਲ ਬੈਠਣ, ਕਿਤੇ ਗੱਲ ਕਰਨ, ਕਿਤੇ ਨਹੀਂ ਕੋਈ ਗੱਲ ਕਰਦੇ।
ਔਰ ਇਹ ਜੇ ਇਹਨਾਂ ਦੇ ਸੱਚਮੁੱਚ ਇਹਨਾਂ 'ਚ ਜੇ ਕੋਈ ਸਿੱਖਿਆ ਨੂੰ ਲੈ ਕੇ ਕੋਈ ਗਰਜ ਹੈਗੀ ਹੈ ਤਾਂ ਇਹਨਾਂ ਭੂਤਾਂ ਨੂੰ ਫੜਨ ਇਹ। ਔਰ ਅਸੀਂ ਇਹ ਗੱਲ ਮੈਂ ਚੈਲੰਜ ਨਾਲ ਕਹਿਣਾ, ਜੇ ਇਹ ਗੱਲ ਗਲਤ ਸਾਬਤ ਹੋਊਗੀ ਤਾਂ ਜਿਹੜੀ ਵੀ ਸਜ਼ਾ ਹੋਊਗੀ ਅਸੀਂ ਦੇਣਦਾਰ ਹੋਵਾਂਗੇ, ਦੇਣ ਅਸੀਂ ਕਬੂਲ ਕਰਾਂਗੇ। ਸ਼ਰੇਆਮ ਭਾਰਤ ਦੇ ਵਿੱਚ ਪਿਛਲੇ ਹਫਤੇ ਇੱਕ ਬੰਦਾ ਫੜਿਆ ਗਿਆ, ਇੱਕ ਯੂਨੀਵਰਸਿਟੀ ਨੇ ਇਸ ਚੀਜ਼ ਦੀ ਇਨਕੁਆਇਰੀ ਸਚਾਈ ਨਾਲ ਕੀਤੀ, ਇੱਕ ਬੰਦੇ ਨੇ 32 ਥਾਵਾਂ ਤੇ ਜੁਆਇਨਿੰਗ ਕੀਤੀ ਹੋਈ ਸੀ।
ਇੱਥੇ ਤੇ ਇੱਕ ਨੌਕਰੀ ਨਹੀਂ ਮਿਲਦੀ, ਇੱਥੇ ਤੇ ਇੱਕ ਨੌਕਰੀ ਨਹੀਂ ਮਿਲਦੀ।
ਇੱਥੇ ਦੇਖੋ ਫਰਾਡ ਚੱਲਦਾ। ਹਾਂ, ਉਹਨੇ 32 ਨਕਲੀ ਥਾਵਾਂ ਤੇ ਨੌਕਰੀ ਸੀ, ਸਾਰੇ ਪਾਸੇ ਉਹਨੂੰ ਪੈਸੇ ਪੈ ਰਹੇ ਸੀ। ਕਾਲਜਾਂ ਨੇ ਕੀ ਲੈਣਾ ਦੇਣਾ ਹੈਗਾ? ਇਸ ਲਈ ਜਿਹੜੀ ਸਿੱਖਿਆ ਪੂਰੇ ਆਮ ਥੱਲੇ ਜ਼ਮੀਨੀ ਲੋਕਾਂ ਲਈ ਹੈ, ਉਹਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ।
ਹੂੰ ਹੂੰ ਫਿਰ ਇੱਕ ਪਾਸੇ ਤਾਂ ਭੂਤ ਵਿਦਿਆਰਥੀ ਨੇ, ਡੰਮੀ ਦਾਖਲੇ ਨੇ, ਦੂਸਰੇ ਪਾਸੇ ਜਿੱਥੇ 3-3 ਹਜ਼ਾਰ ਦੀ ਦਾਖਲੇ ਨੇ ਮਲੇਰਕੋਟਲੇ ਵਰਗੇ, ਮਹਿੰਦਰਾ ਕਾਲਜ ਵਰਗੇ ਵੱਡੇ ਕਾਲਜਾਂ ਦੇ ਵਿੱਚ, ਠੀਕ ਹੈ, ਜਿੱਥੋਂ ਦੇ ਕਿ ਪੁਰਾਣੇ ਆਪਾਂ ਨਾਮਵਰ ਸ਼ਖਸੀਅਤਾਂ ਪੜ੍ਹ ਕੇ ਅੱਗੇ ਆਈਆਂ ਨੇ, ਜਿਹਨਾਂ ਦੇ ਆਪਾਂ ਨਾਮ ਲੈਂਦੇ ਆ ਬੜੇ ਸਤਿਕਾਰ ਦੇ ਨਾਲ, ਤੇ ਉਹਨਾਂ ਕਾਲਜਾਂ 'ਚ ਜੇਕਰ ਇਸ ਤਰੀਕੇ ਦੀ ਹੁਣ ਨਵੀਂ ਸਿੱਖਿਆ ਨੀਤੀ ਲਾਗੂ ਹੋ ਰਹੀ ਆ, ਸਿੱਟੇ ਕੀ ਹੋਣਗੇ ਫਿਰ, ਜਾ ਕਿੱਧਰ ਨੂੰ ਰਹੇ ਹਾਂ ਅਸੀਂ?
ਬਿਲਕੁਲ। ਹਾਂ, ਵੱਡੀ ਵੱਡੀ ਐਡਮਿਸ਼ਨ ਹੈਗੀ। ਹਾਂਜੀ ਹਾਂਜੀ। ਦੇਖੋ, ਕਰਨਾ ਇਹ ਚਾਹੀਦਾ, ਤੇ ਹੁਸ਼ਿਆਰਪੁਰ ਦਾ ਕਾਲਜ ਆ, ਇਤਿਹਾਸਕ ਕਾਲਜ ਆ, ਮਹਿੰਦਰਾ ਕਾਲਜ ਪੰਜਾਬ ਦਾ ਸਭ ਤੋਂ ਪੁਰਾਣਾ ਕਾਲਜ ਆ, ਜਿਹੜਾ 1875 ਦਾ ਬਣਿਆ।
ਹੂੰ ਹੂੰ ਬਿਲਕੁਲ।
ਵੱਡਾ ਇਤਿਹਾਸ ਹੈ ਇਸ ਕਾਲਜ ਨਾਲ ਜੁੜਿਆ ਹੋਇਆ।
ਹੂੰ ਹੂੰ
ਹਰ ਤਰ੍ਹਾਂ ਦੀ ਮੂਵਮੈਂਟ ਇਸ ਕਾਲਜ ਨੇ ਦੇਖੀ ਹੈ।
ਹੂੰ
ਇਸ ਜਿਹੜੇ ਵੱਡੇ ਕਾਲਜ ਨੇ, ਅਸਲ ਦੇ ਵਿੱਚ ਕਰਨਾ ਇਹ ਚਾਹੀਦਾ ਸੀ ਕਿ ਸਰਕਾਰ ਭਾਰਤੀ ਸੰਵਿਧਾਨ 'ਚ 6% GDP ਦਾ ਖਰਚ ਕਰਨ ਦਾ ਐਲਾਨ ਆ, ਨਵੀਂ ਸਿੱਖਿਆ ਨੀਤੀ 'ਚ ਵੀ ਹੈਗਾ। ਤੁਸੀਂ ਇੱਕ ਚੀਜ਼ ਦੇਖੋ, ਉਹ ਕਹਿੰਦੇ ਵੀ ਅਸੀਂ ਇਨਰੋਲਮੈਂਟ ਯਾਨੀ ਕਿ ਦਾਖਲਿਆਂ ਦੀ ਗਿਣਤੀ ਦੁੱਗਣੀ ਕਰ ਦਿਆਂਗੇ, ਤੇ ਜਿਹੜੇ ਬੱਚੇ ਡਿਗਰੀਆਂ ਵਿਚਾਲਿਓਂ ਛੱਡ ਜਾਂਦੇ ਆ ਉਹਨਾਂ ਦੀ ਜਿਹੜੀ ਡ੍ਰੌਪ ਆਊਟ ਰੇਟ ਕਹਿੰਦੇ ਆ ਉਹਨੂੰ ਅਸੀਂ ਖਤਮ ਕਰ ਦਿਆਂਗੇ, ਪਰ ਕਾਲਜਾਂ ਦੀ ਗਿਣਤੀ ਘਟਾ ਦੇ ਅੱਧੀ ਕਰ ਦਿਆਂਗੇ। ਨਵੀਂ ਸਿੱਖਿਆ ਨੀਤੀ 'ਚ ਦਰਜ ਆ ਕਿ ਕੁੱਲ ਕਾਲਜਾਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਤੁਹਾਡੀ ਘਟ ਜਾਣੀ, ਉਹ ਅੱਧੀ ਰਹਿ ਜਾਣੀ ਆ। ਪੰਜਾਬ ਦੇ ਵਿੱਚ ਸਕੂਲਾਂ ਨੇ ਬੰਦ ਹੋਣਾ। ਇਹ ਜਿਹੜੇ ਸਕੂਲ ਆਫ ਐਮੀਨੈਂਸ ਦੀਆਂ ਟਾਰਾਂ ਮਾਰਦੇ ਆ, ਇਹ ਇਹਨਾਂ ਦਾ ਆਪਣਾ ਆਈਡੀਆ ਹੈ ਹੀ ਨਹੀਂ, ਕਿਉਂਕਿ ਪੰਜਾਬ ਸਰਕਾਰ ਸਿੱਖਿਆ ਤੇ ਕੋਈ ਫੈਸਲਾ ਕਰ ਹੀ ਨਹੀਂ ਸਕਦੀ। ਸਾਰੀ ਸਿੱਖਿਆ ਨੀਤੀ ਸੈਂਟਰ ਦੇ ਅਧੀਨ ਆ। ਇਸ ਲਈ ਅਸੀਂ ਇਹ ਗੱਲ ਅਸਲ 'ਚ ਹੋਣਾ ਇਹ ਚਾਹੀਦਾ ਕਿ ਸਥਾਨਕ ਲੋੜਾਂ ਮੁਤਾਬਕ ਕੁਆਲਿਟੀ ਭਰਪੂਰ ਸਸਤੀ ਸਿੱਖਿਆ, ਫ੍ਰੀ ਸਿੱਖਿਆ ਹੋਵੇ, ਅਫੋਰਡੇਬਲ ਹੋਵੇ ਆਮ ਲੋਕਾਂ ਲਈ, ਰੁਜ਼ਗਾਰ ਮੁਖੀ ਹੋਵੇ, ਵਾਤਾਵਰਨ ਪੱਖੀ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੰਜਾਬ ਦੀ ਸਿੱਖਿਆ ਨੀਤੀ ਪੰਜਾਬ 'ਚੋਂ ਬਣਾਉਣੀ ਚਾਹੀਦੀ ਹੈ, ਕਿਉਂਕਿ ਅਗਲਾ ਅਟੈਕ ਇਹ ਵੀ ਹੈ ਕਿ ਜਿਹੜੀ ਇਹ ਨਵੀਂ ਸਿੱਖਿਆ ਨੀਤੀ ਹੈ ਇਹ ਉਹ ਆਪਣੀ ਵਿਚਾਰਧਾਰਾ ਨੂੰ ਥੋਪਣ ਲਈ ਵੀ ਲਿਆ ਰਹੇ ਆ। ਉਹਨਾਂ ਨੇ ਸਿਲੇਬਸ ਬਦਲ ਦਿੱਤੇ ਆ, ਉਹਨਾਂ ਨੇ ਤੁਹਾਨੂੰ ਹੁਣ ਬਹੁਤ ਕੁਝ ਇਹੋ ਜਿਹਾ ਪੜ੍ਹਾਉਣਾ ਜਿਹੜਾ ਹੈ ਹੀ ਨਹੀਂ। ਮੈਂ ਹਲੇ ਤੱਕ ਤਾਂ ਇੱਕ ਉਦਾਹਰਨ ਦਿੱਤੀ ਹੈ ਨਾ ਕਿ ਭੂਤ ਅਧਿਆਪਕ ਨੇ, ਤੁਹਾਨੂੰ ਸਿਲੇਬਸ ਵੀ ਉਹੋ ਜਿਹਾ ਮਿਲਣਾ ਜਿਹੜਾ ਝੂਠਾ ਹੋਊਗਾ।
ਭੂਤ ਅਧਿਆਪਕ, ਝੂਠਾ ਸਿਲੇਬਸ, ਨਕਲੀ ਵਿਦਿਆਰਥੀ, ਡਿਗਰੀ ਹੈ ਸਰਟੀਫਾਈਡ। ਇਹ ਸਾਡੀ ਸਿੱਖਿਆ ਦੀ ਹੋਣੀ ਆ। ਇਹਦੇ ਤੋਂ ਬਿਨਾਂ ਇੱਥੇ ਇਹ ਚੀਜ਼ਾਂ ਦਾ ਹਮਲਾ ਹੋਇਆ ਹੋਇਆ, ਜਿਹਦੇ ਖਿਲਾਫ ਬਹੁਤ ਗੰਭੀਰ ਹੋ ਕੇ ਲੜਨ ਦੀ ਜ਼ਰੂਰਤ ਆ।
ਕਿਵੇਂ ਕਿਵੇਂ ਫਾਈਟ ਦਿੱਤੀ ਜਾਊਗੀ? ਤੁਸੀਂ ਵਿਦਿਆਰਥੀ ਜਥੇਬੰਦੀ ਨੂੰ ਵੀ ਰੈਪਰੈਜ਼ੈਂਟ ਕਰਦੇ ਹੋ, ਕਿਵੇਂ ਕਿਵੇਂ ਇਸ ਸਾਰੇ ਕਾਸੇ ਦਾ ਫੇਸ ਕਰਨ ਪੰਜਾਬ ਦੇ ਵਿਦਿਆਰਥੀ?
ਹਾਂਜੀ, ਦੇਖੋ, ਅਸੀਂ ਇੱਕ ਐਲਾਨ ਕਰ ਚੁੱਕੇ ਹਾਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ। ਅਸੀਂ ਬਹੁਤ ਜਲਦੀ ਸੈਸ਼ਨ ਖੁੱਲ੍ਹਦੇ ਹਾਂ, ਵੱਡੀ ਲੜਾਈ ਸ਼ੁਰੂ ਕਰਨ ਲੱਗੇ ਆ ਕਿ ਪੰਜਾਬ ਦੀ ਸਿੱਖਿਆ ਨੀਤੀ ਪੰਜਾਬ 'ਚ ਬਣੇ। ਪੰਜਾਬ ਦੀ ਸਿੱਖਿਆ ਨੀਤੀ ਜਿਹੜੀ ਸੰਵਿਧਾਨ ਦੇ ਵਿੱਚ ਕੰਕਰੈਂਟ ਲਿਸਟ ਦੇ ਵਿੱਚ ਹੈ, ਉਹਨੂੰ ਕੱਢ ਕੇ ਉਹ ਜਿਹੜੀ ਹੈਗੀ ਆ, ਉਹਦਾ ਵੀ ਫੈਸਲਾ ਦੇਖੋ ਤੁਸੀਂ, 1975 ਦੀ ਐਮਰਜੈਂਸੀ ਵੇਲੇ ਇਹਨਾਂ ਨੇ ਉਧਰ ਕੀਤੀ 42ਵੀਂ ਸੋਧ ਦੇ ਵਿੱਚ। ਇਹ ਵਾਅਦਾ ਕੀਤਾ ਸੀ ਜਨਤਾ ਪਾਰਟੀ ਦੀ ਸਰਕਾਰ ਨੇ ਕਿ ਅਸੀਂ ਇਹਨੂੰ ਵਾਪਸ ਲਿਆਵਾਂਗੇ, ਪਰ ਨਹੀਂ ਕੀਤੀ। ਹੁਣ ਜਿਹੜੀ ਰਹੀ ਸੁਹੀ ਕੋਈ ਮਾੜੀ ਮੋਟੀ ਸਮਵਰਤੀ ਸੂਚੀ 'ਚ ਪੰਜਾਬ ਦੇ ਸਰਕਾਰ ਨੂੰ ਜਾਂ ਰਾਜਾਂ ਦੀਆਂ ਸਰਕਾਰਾਂ ਨੂੰ ਹੱਕ ਸੀ, ਉਹ ਨਵੀਂ ਸਿੱਖਿਆ ਨੀਤੀ 'ਚ ਗਿਆ। ਸਾਡਾ ਮੰਨਣਾ ਇਹ ਆ ਕਿ ਸਥਾਨਕ ਲੋੜਾਂ ਮੁਤਾਬਕ ਪੰਜਾਬ ਦੀ ਸਿੱਖਿਆ ਨੀਤੀ ਪੰਜਾਬ 'ਚੋਂ ਬਣਾਈ ਜਾਵੇ, ਇਸ ਦੇ ਲਈ ਅਸੀਂ ਸੰਘਰਸ਼ ਕਰਨਾ। ਦੂਸਰਾ, ਪੰਜਾਬ ਦੇ ਵਿੱਚ ਜਿੰਨੇ ਰੁਜ਼ਗਾਰ ਹੈਗਾ, ਉਹਦਾ ਕੋਈ ਉਹਨੂੰ ਰੈਗੂਲੇਟ ਕਰਨ ਦੀ ਜ਼ਰੂਰਤ ਆ। ਸਾਰੀਆਂ ਸਟੇਟਾਂ ਇਹ ਆਪਣੇ ਆਪਣੇ ਕਾਨੂੰਨ ਬਣਾ ਰਹੀਆਂ ਕਿ ਅਦਰ ਸਟੇਟ ਦੇ ਕਿੰਨੇ ਲੋਕ ਨੌਕਰੀ ਲੈ ਸਕਦੇ ਆ। ਸਾਡੇ ਇੱਥੇ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ। ਬਾਹਰਲੀਆਂ ਸਟੇਟਾਂ ਦੇ ਵਿਦਿਆਰਥੀ ਨੌਕਰੀ ਕਰ ਰਹੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਇਹਦੀ ਕੋਈ ਕਮਿਊਨਲ ਗੱਲ ਹੋਵੇ, ਪਰ ਇਹਨੂੰ ਇੱਕ ਤਰਕ ਸੰਗਤ ਥਾਂ ਤੇ ਰੈਗੂਲੇਟ ਕਰਨ ਦੀ ਜ਼ਰੂਰਤ ਹੈ, ਜਿਵੇਂ ਅਸੀਂ ਦਾਖਲਿਆਂ ਨੂੰ ਕੀਤਾ ਹੋਇਆ। ਦਾਖਲਿਆਂ 'ਚ 85% ਤੇ 15 ਹੈਗਾ।
85-15 ਦੀ ਹੈਗੀ ਹੈ,
ਤੋ ਇਹ ਗੱਲਾਂ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ। ਜੇ ਤਾਂ ਲੋਕਾਂ ਨੂੰ ਇਹ ਗੱਲ ਠੀਕ ਲੱਗੀ ਤਾਂ ਅਸੀਂ ਲੜਾਈ ਜਿੱਤਾਂਗੇ ਵੀ। ਜੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਸਿੱਖਿਆ ਬਾਰੇ, ਰੁਜ਼ਗਾਰ ਬਾਰੇ ਗੱਲਾਂ ਉਹਨਾਂ ਨੂੰ ਨਹੀਂ ਚੰਗੀਆਂ ਲੱਗਦੀਆਂ, ਉਹਨਾਂ ਨੂੰ ਪੰਜਾਬੀਆਂ ਨੂੰ ਲਾਲਾ ਲਾਲਾ ਤੜਕ ਭੜਕ ਚੰਗੀ ਲੱਗਦੀ ਹੈ, ਤਾਂ ਫਿਰ ਅਸੀਂ ਜਿਹੜਾ ਹੈਗਾ ਵੀ ਇਹ ਜਿਹੜੀ ਲਹਿਰ ਹੈਗੀ ਹੈ, ਇਹ ਲੜਨੀ ਹੈਗੀ ਹੈ, ਫਿਰ ਪੰਜਾਬ ਨੂੰ ਸਮਾਂ ਵੱਧ ਲੱਗ ਜਾਣਾ। ਇਸ ਤਰ੍ਹਾਂ ਇਹ ਹਮਲਾ ਜਿਹੜਾ ਵਿੱਢਿਆ, ਇਹ ਕਾਲਜਾਂ ਨੂੰ ਇੰਡੀਪੈਂਡੈਂਟ ਕਰਨਾ ਅਸਲ ਦੇ ਵਿੱਚ ਨਿੱਜੀਕਰਨ ਕਰਨ ਵਾਲੇ ਪਾਸੇ ਆ, ਕਿਉਂਕਿ ਉਹਨਾਂ ਨੇ ਇਹ ਕਹਿਤਾ ਕਿ ਉਹ ਆਪਣੇ ਫੀਸ ਸਟਰਕਚਰ ਤੈਅ ਕਰਨਗੀਆਂ। ਇਹਦਾ ਮਤਲਬ ਉਹਨਾਂ ਕੋਲੇ ਜਿੰਨਾ ਪੈਸਾ ਇਕੱਠਾ ਹੋਣਾ, ਉਹੋ ਜਿਹੀ ਉਹਨਾਂ ਨੇ ਅਧਿਆਪਕਾਂ ਨੂੰ ਤਨਖਾਹ ਦੇਣੀ ਆ। ਤੋ ਦੋ ਪਾਸਿਓਂ ਸਕੀਮ ਲਾਈ ਆ ਸਰਕਾਰ ਨੇ। ਇੱਕ ਪਾਸਿਓਂ ਨਿਰਮਲਾ ਸੀਤਾਰਮਨ ਨੇ ਟੈਕਸ ਦੇਖ ਲਿਆ ਤੁਸੀਂ ਕਿ ਇੰਨਾ ਵਧਾ ਦਿੱਤਾ ਹੈਗਾ ਕਿ ਜਿਹੜਾ ਟੈਕਸ ਲੱਗਦਾ, ਟੈਕਸ ਦੇ ਉੱਪਰ ਵੀ ਟੈਕਸ ਹੈ। ਤੇ ਦੂਜੇ ਪਾਸੇ ਸਿੱਖਿਆ ਦਾ ਬਜਟ ਜਿਹੜਾ ਹੈਗਾ ਇਸ ਵਾਰੀ ਉਹ ਘਟਾ ਦਿੱਤਾ ਹੈਗਾ।
ਘਟਾਇਆ ਗਿਆ,
UGC ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦਾ ਬਜਟ 6409 ਕਰੋੜ ਤੋਂ ਘਟਾ ਕੇ 2500 ਕਰੋੜ ਕਰ ਦਿੱਤਾ, 60% ਦੀ ਕਟੌਤੀ ਆ। ਉੱਚ ਸਿੱਖਿਆ 'ਚ 10,000 ਕਰੋੜ ਰੁਪਈਆ ਘਟਾ ਦਿੱਤਾ ਹੈਗਾ। ਆਪਦੀ ਸਰਕਾਰ ਬਚਾਉਣ ਦੇ ਲਈ ਵਿਸ਼ੇਸ਼ ਫੰਡ ਬਿਹਾਰ ਨੂੰ ਤੇ ਜਿਹੜਾ ਚੰਦਰ ਬਾਬੂ ਨਾਇਡੂ ਆ ਉਹਨੂੰ ਦਿੱਤੇ ਹੈਗਾ, ਤੇਲੰਗਾਨਾ ਨੂੰ ਦਿੱਤੇ ਹੈਗੇ ਆ।
ਤੇ ਤੇਲੰਗਾਨਾ।
ਤੋ ਇਹ ਸਾਰੀਆਂ ਚੀਜ਼ਾਂ ਸਮਝਣ ਦੀ ਲੋੜ ਆ। ਪੰਜਾਬ ਨੂੰ ਪੰਜਾਬ ਦੇ ਆਪਣੇ ਹੱਕਾਂ ਲਈ ਲੜਨਾ ਹੀ ਪੈਣਾ, ਇਹ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ।
ਜੀ, ਬਹੁਤ ਬਹੁਤ ਧੰਨਵਾਦ। ਕਾਫੀ ਸੀਰੀਅਸ ਗੱਲ ਆਪਾਂ ਕਰੀ ਹੈ ਤੇ ਉਮੀਦ ਕਰਦੇ ਹਾਂ ਕਿ ਦਰਸ਼ਕ ਵੀ ਇਹਨੂੰ ਸੀਰੀਅਸਲੀ ਲੈਣਗੇ।
ਧੰਨਵਾਦ।
ਜ਼ਰੂਰ ਇਸ ਬਾਰੇ ਆਪਣੀ ਰਾਏ ਸੁਝਾਅ ਕੋਈ ਕਮੈਂਟ ਬਾਕਸ ਵਿੱਚ ਲਿਖਿਓ ਜੀ, ਜ਼ਰੂਰ ਕੋਈ ਨਾ ਕੋਈ ਤੁਹਾਡਾ ਸਵਾਲ ਵੀ ਹੋਊਗਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।